ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਠੀਕ 5-7 ਮਿੰਟ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਰਹੇ ਆ। ਜੋ ਆਪ ਸਭ ਨੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 5-7 ਮਿੰਟ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਰਹੇ ਆ ਤੇ ਆਪਾਂ ਸਾਰਿਆਂ ਨੇ ਡਿਸਿਪਲਿਨ ਦੇ ਨਾਲ ਉਹਨਾਂ ਦਾ welcome ਕਰਨਾ, ਫੁੱਲਾਂ ਦੀ ਵਰਖਾ ਕਰਨੀ ਹੈ। ਸੋ ਕੋਈ ਵੀ ਜਿਹੜਾ ਮੇਰਾ ਨਾਰਾ ਨਾ ਲਾਇਓ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਨਾਰਾ ਲਾਉਣਾ, ਅਰਵਿੰਦ ਕੇਜਰੀਵਾਲ ਜੀ ਦਾ ਲਾਉਣਾ, ਆਮ ਆਦਮੀ ਪਾਰਟੀ ਦਾ ਨਾਰਾ ਲਾਉਣਾ। ਸੋ ਤੁਹਾਨੂੰ ਬੇਨਤੀ ਹੈ ਕਿ ਰੋਡ ਸ਼ੋਅ ਦੇ ਨਾਲ ਨਾਲ ਆਪਾਂ ਕਈ ਕਈ ਚੌਂਕ ਤੱਕ, ਜੋ ਰਾਧਾ ਸੁਆਮੀ ਰੋਡ ਤੱਕ ਆਪਾਂ ਪਹੁੰਚਣਾ ਤੇ ਮੁੱਖ ਮੰਤਰੀ ਸਾਹਿਬ ਦੇ ਵਿਚਾਰ ਸੁਣਨੇ ਆ। ਤੁਸੀਂ ਸਾਰਿਆਂ ਨੇ ਨਾਲ ਜਾਣਾ। ਸੋ ਸਾਰਿਆਂ ਨੇ ਅੱਜ ਇੰਨਾ ਪਿਆਰ ਦਿੱਤਾ, ਇੰਨਾ ਤੁਸੀਂ ਸਾਥ ਦੇ ਰਹੇ ਹੋ, ਇੱਕ ਸੁਨੇਹੇ ਤੇ ਸਾਰੇ ਹੀ ਪਹੁੰਚੇ ਹੋ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪਿਆਰ ਸਾਰਿਆਂ ਦਾ, ਭੈਣਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ ਦਿਲੋਂ ਧੰਨਵਾਦ ਕਰਦਾ ਤੇ ਜਿੰਨੇ ਐਮਐਲਏ ਸਾਹਿਬਾਨ ਸਾਡੇ ਵਿਚਕਾਰ ਪਹੁੰਚ ਗਏ, ਉਹਨਾਂ ਨੂੰ ਬੇਨਤੀ ਆ ਕਿ ਉੱਥੇ ਪਹੁੰਚੋ।
ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ, ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਪਹੁੰਚੇ ਨੇ ਵੱਡੇ ਜਥੇ ਨਾਲ ਪਿੰਡ ਭਾਦਸੋਂ ਤੋਂ।
ਸਾਡੇ ਯੂਥ ਪ੍ਰਧਾਨ ਕਾਲੀ ਕੁਮਾਰ ਆਪਣੇ ਜਥੇ ਦੇ ਨਾਲ ਪਹੁੰਚੇ ਹੋਏ ਇਹਨਾਂ ਨਾਲ ਅਮਨ ਕੰਸਲ ਜੀ
ਬਹੁਤ ਹੀ ਵੱਡੇ ਭਾਰੀ ਬਹੁਮਤ ਨਾਲ ਜਿਨ੍ਹਾਂ ਨੇ ਐਮਐਲਏ ਸਾਹਿਬ ਨੂੰ ਆਪਣੇ ਬੂਥ ਤੋਂ
sahnewal ward number 23 ਅਤੇ 24 33 ਫੁੱਟ ਰੋਡ ਇਲਾਕਾ ਦੇ ਨਿਵਾਸੀਆਂ ਦੇ ਲਈ ਬਹੁਤ ਵੱਡਾ ਦਿਨ ਹੈ, ਬਹੁਤ ਭਾਗਾਂ ਵਾਲਾ ਦਿਨ ਹੈ। ਅੱਜ ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਸਾਡਾ ਮਹਿਬੂਬ ਨੇਤਾ, ਸਾਡਾ ਸਤਿਕਾਰਯੋਗ ਸਭ ਤੋਂ ਪਿਆਰਾ ਨੇਤਾ ਸਾਡੇ ਵਿੱਚ ਆਮ ਲੋਕਾਂ ਦੇ ਵਿਚਕਾਰ ਆ ਰਿਹਾ। ਇਹ ਇੱਕ ਆਮ ਘਰਾਂ ਦਾ ਇੱਕ ਆਮ ਨੌਜਵਾਨ ਮੁੰਡਾ ਜਿਹੜਾ ਮੁੱਖ ਮੰਤਰੀ ਬਣਿਆ, ਇਹ ਸਾਬਤ ਕੀਤਾ ਆ ਕਿ ਆਮ ਪਰਿਵਾਰ ਦੇ ਲੋਕ ਜਿਹੜੇ ਹੁੰਦੇ ਉਹ ਆਮ ਲੋਕਾਂ ਦੇ ਵਿੱਚ ਜਾਂਦੇ ਨੇ, ਅਕਸਰ ਜਾਂਦੇ ਨੇ। ਇਹ ਪਹਿਲੀ ਵਾਰੀ ਹੋ ਰਿਹਾ ਸਾਡੇ ਇਲਾਕੇ ਦੇ ਵਿੱਚ ਕੋਈ ਮੁੱਖ ਮੰਤਰੀ ਜ਼ਮੀਨੀ ਪੱਧਰ ਤੇ ਜਨਤਾ ਦੇ ਵਿੱਚ ਜਨਤਾ ਨੂੰ, ਆਮ ਲੋਕਾਂ ਨੂੰ ਮਿਲਣ ਲਈ ਆ ਰਿਹਾ।
ਜੀ ਸਾਰਿਆਂ ਨੂੰ ਅੱਜ ਅਸੀਂ ਬਹੁਤ ਹੀ ਜ਼ਿਆਦਾ ਵੱਡੇ ਇਕੱਠ ਦੇ ਵਿੱਚ ਇੱਥੇ ਇਕੱਠੇ ਹੋਏ ਨੇ। ਆਪਾਂ ਸਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦੇ ਹਾਂ ਕਿ ਜਿਵੇਂ ਆਪਾਂ ਪਹਿਲਾਂ 2022 ਦੇ ਵਿੱਚ ਸਾਰੀ ਲੇਡੀਜ਼ਾਂ ਨੇ ਸਹਿਯੋਗ ਦੇ ਕੇ ਮਤਲਬ ਕਿ ਕਹਿੰਦੇ ਐਮਐਲਏ ਨੂੰ ਜਿਤਾਇਆ ਸੀਗਾ, ਅਸੀਂ ਇਸ ਵਾਰ ਵੀ ਇਸੇ ਤਰੀਕੇ ਨਾਲ ਵੱਡੀ ਲੀਡ ਦੇ ਨਾਲ ਐਮਪੀ ਸਾਹਿਬ ਨੂੰ ਜਿਤਾਵਾਂਗੇ। ਔਰ ਤੁਹਾਨੂੰ ਔਰ ਰਹੀ ਆਪਣਾ ਲੋਕੀ ਇਹ ਪੁੱਛਦੇ ਨੇ ਕਿ ਤੁਹਾਡੀ ਇਹ ਵੀ ਲਹਿਰ ਕਿਵੇਂ ਦੀ ਹੈ, ਤੇ ਅਸੀਂ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਇਸ ਟਾਈਮ ਇਨ ਦਿਨ ਗਰਮੀਆਂ ਦੇ ਵਿੱਚ ਪਾਣੀ ਦਾ ਇੰਨਾ ਕੁ ਬੁਰਾ ਹਾਲ ਹੁੰਦਾ ਸੀ, ਕਿਸਾਨ ਭਾਈ ਰੋਂਦਾ ਸੀਗਾ, ਤੇ ਹੁਣ ਇਸ ਟਾਈਮ 24 ਘੰਟੇ ਪਾਣੀ ਆ ਰਿਹਾ ਵਾ, ਬਿਜਲੀ ਆ ਰਹੀ ਹੈ ਤੇ ਸਾਰੀ ਸਰਕਾਰਾਂ ਖੁਸ਼ ਨੇ, ਸਾਰੇ ਸਾਰੇ ਪਿੰਡ ਵਾਲੇ ਖੁਸ਼ ਨੇ, ਬਿਜਲੀ ਫ੍ਰੀ ਆ ਰਹੀ ਹੈ, ਲੋਕਾਂ ਨੂੰ ਬੜੀ ਸਹੂਲਤ ਮਿਲ ਰਹੀ ਹੈ ਤੇ ਇਸ ਕਰਕੇ ਅਸੀਂ ਐਮਪੀ ਸਾਹਿਬ ਨੂੰ ਆਸ਼ਵਾਸਨ ਦਿਵਾਉਂਦੇ ਕਿ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਵਾਂਗੇ।
ਖੱਬੇ ਪਾਸੇ ਖੜੇ ਆ, ਉਹ ਤੁਰੰਤ ਵਾਲੇ ਪਾਸੇ ਸੱਜੇ ਪਾਸੇ ਆ ਜਾਣ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਆਪਾਂ ਸਾਰੇ ਸੱਜੇ ਪਾਸੇ ਆ ਜਾਈਏ ਤੇ ਨੇੜੇ ਹੋਣ ਕਿਤੇ ਉਹ ਵੀ ਆਪਣੇ ਵਿਚਾਰ ਰੱਖਣਗੇ।
ਤੁਸੀਂ ਦੇਖ ਰਹੇ ਹੋ ਸਾਹਨੇਵਾਲ ਹਲਕੇ ਦੇ ਵਿੱਚ 33 ਫੁੱਟਾ ਰੋਡ ਤੇ ਕਿੱਡਾ ਵੱਡਾ ਇਕੱਠ ਹੋ ਰਿਹਾ ਤੇ ਸਾਡੇ ਬਹੁਤ ਹੀ ਸਤਿਕਾਰ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਪਹੁੰਚ ਰਹੇ ਨੇ ਤੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਭੈਣਾਂ ਦਾ ਬਹੁਤ ਵੱਡਾ ਇਕੱਠ ਆ ਤੇ ਸਾਨੂੰ ਯਕੀਨ ਆ ਪੂਰਾ ਕਿ ਸਾਡੀ ਇਹ ਸੀਟ ਜਿੱਤੀ ਪਈ ਆ।
ਸਾਡੇ ਵਿਚਕਾਰ ਪਹੁੰਚੇ ਆ ਜਤਿੰਦਰ ਸਿੰਘ
ਜੀਪੀ ਦੇ ਹੱਕ 'ਚ ਵੋਟਾਂ ਵੱਧ ਤੋਂ ਵੱਧ ਭੁਗਤਾਵਾਂਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਹਲਕੇ ਦੇ ਵਿੱਚ ਸਾਡੇ ਸਤਿਕਾਰਯੋਗ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਸੋ ਤੇ ਬਹੁਤ ਵੱਡੇ ਇਕੱਠ ਨਾਲ ਇੱਥੇ ਪਹੁੰਚੇ ਆ। ਸਾਨੂੰ ਬਹੁਤ ਪੱਕੀ ਉਮੀਦ ਹੈ ਕਿ ਅਸੀਂ ਜਿੱਤੇ ਹੋਏ ਆ ਇਹ ਸੀਟ।
ਮੈਂ ਵਾਰਡ ਪ੍ਰਧਾਨ 24 ਨੰਬਰ ਤੋਂ। ਸਾਡੇ ਸੀਐਮ ਭਗਵੰਤ ਮਾਨ ਸਾਡੇ ਮਹਿਬੂਬ ਨੇਤਾ, ਅਸੀਂ ਉਹਨਾਂ ਦਾ ਜੀ ਆਇਆਂ ਕਰਦੇ ਹਾਂ। ਅੱਜ ਉਤਸ਼ਾਹ ਬਹੁਤ ਹੈ ਜਨਤਾ ਵਿੱਚ ਵੀ ਤੇ ਸਾਡੇ ਵਿੱਚ ਵੀ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਗ੍ਰਹਿ ਵਿਖੇ ਆ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇੱਕ ਮੰਗ ਰਹਿ ਗਈ ਹੈ ਉਹ ਵੀ ਲੇਡੀਜ਼ ਦੀ ਪੂਰੀ ਕਰਕੇ ਇਹ ਕਰ ਦੇਣ ਤੇ ਅਸੀਂ ਇੱਕ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ 13-0 ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਤੁਹਾਨੂੰ ਪਤਾ ਵੀ ਪੰਜਾਬ ਦੀ ਸ਼ਾਨ ਸੀਐਮ ਸਾਹਿਬ ਹਲਕਾ ਸਾਹਨੇਵਾਲ ਵਿਖੇ ਪਹੁੰਚ ਰਹੇ ਨੇ ਜੀਪੀ ਸਾਹਿਬ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਨੂੰ ਮੁਕਾਉਣ, ਤੇ ਹਲਕਾ ਸਾਹਨੇਵਾਲ ਦੀ ਸੰਗਤ 'ਚ ਜੋਸ਼ ਦੇਖਣ ਨੂੰ ਮਿਲ ਰਿਹਾ ਵੀ ਇਹ ਤੋਂ ਸਾਫ਼-ਸਾਫ਼ ਕਲੀਅਰ ਆ ਵੀ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਤੇ ਸੰਸਦ ਦੇ ਵਿੱਚ ਭਗਵੰਤ ਮਾਨ ਪ੍ਰੋਗਰਾਮ ਪੂਰਾ ਕਾਮਯਾਬ ਹੋ ਰਿਹਾ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਆ, ਲੋਕ ਸੰਗਤ ਦਾ ਧੰਨਵਾਦ ਆ ਜਿਹੜੇ ਇੱਕ ਸੱਦੇ ਤੇ ਇੰਨੇ ਹੁੰਮ ਹੁਮਾ ਕੇ ਲੋਕ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਆ, ਉਹ 33 ਫੁੱਟਾ ਰੋਡ ਤੇ ਹੋਣ ਜਾ ਰਿਹਾ। ਤੁਸੀਂ ਦੇਖਦੇ ਹੋ ਵਰਕਰਾਂ 'ਚ, ਪਾਰਟੀ ਦੀਆਂ ਤੇ ਵਲੰਟੀਰਾਂ 'ਚ, ਸਾਰੇ ਲੀਡਰ ਸਾਹਿਬਾਨਾਂ 'ਚ ਬਹੁਤ ਉਤਸ਼ਾਹ ਵਾ। ਸੀਐਮ ਸਾਹਿਬ ਸਾਡੇ ਇੱਥੇ ਆ ਰਹੇ ਨੇ, ਉਹ ਨਾਲ ਸਾਡੀ ਸਾਰੀ ਯੂਥ ਬ੍ਰਿਗੇਡ। ਇੱਕ ਬਹੁਤ ਹੀ ਵੱਡਾ ਭਰਵਾਂ ਤੇ ਵਿਸ਼ਾਲ ਰੋਡ ਸ਼ੋਅ ਆ ਜੋ ਇਸ ਵਿਧਾਨ ਸਭਾ ਹਲਕਾ ਸਾਹਨੇਵਾਲ 'ਚ ਹਰਦੀਪ ਸਿੰਘ ਮੁੰਡਿਆਂ ਦੀ ਅਗਵਾਈ ਵਿੱਚ ਹੋ ਰਿਹਾ ਵਾ ਅਤੇ ਜੀਪੀ ਸਾਹਿਬ ਨੂੰ ਇਹ ਜਿੱਤ ਯਕੀਨੀ ਆ ਕਿ ਅੱਜ ਸਾਰੀ ਜਿਹੜੀ ਰੋਡ ਆ ਇਹ ਯੈਲੋ ਯੈਲੋ ਹੋ ਚੁੱਕੀ ਹੈ। 13-0 ਭਗਵੰਤ ਮਾਨ ਹੀਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।